ਕੀ ਹਾਲ ਨੇ? ਕਬੂਤਰ ਠੀਕ, ਘਰ ਪਰਿਵਾਰ ਸਭ ਵਧੀਆ? ਲਓ ਜੀ, ਆਪਾਂ ਨੇ ਬੱਚੇ ਕੱਢੇ ਸੀ ਅੱਜ ਪਹਿਲੇ ਦਿਨ ਛਤਰੀ ਤੇ। ਉਹਨਾਂ 'ਚੋਂ ਦੋ ਬੱਚੇ ਗਏ ਸੀ ਉੱਡ, ਉਹਨਾਂ 'ਚੋਂ ਇੱਕ ਬੱਚਾ ਆਪਣੇ ਕੋਲੇ ਆ ਗਿਆ ਸੀ ਤੇ ਇੱਕ ਗਿਆ ਸੀ ਬਾਹਰ ਪਿੰਡ 'ਚ, ਉਹ ਹਜੇ ਤੱਕ ਮੁੜਿਆ ਨਹੀਂ। ਦੇਖਦੇ ਹਾਂ ਕਿੰਨਾ ਕੁ ਟਾਈਮ ਵੀ ਆਉਂਦਾ, ਇਹਨੂੰ ਵੀ ਦੇਖਦੇ ਹਾਂ ਵੀ ਛਤਰੀ 'ਤੇ ਆਉਂਦਾ ਤੇ ਉਡੀਕਦੇ ਹਾਂ ਫਿਰ 2 ਮਿੰਟ ਬਾਅਦ। ਤੇ ਛਤਰੀਆਂ 'ਤੇ ਆਪਾਂ ਨੇ ਕੱਪੜਾ ਵੀ ਨਵਾਂ ਲਾਇਆ ਸੀ। ਤੇ ਲਓ ਜੀ, ਜਿਹੜਾ ਬੱਚਾ ਬੈਠਾ ਸੀ ਆਪਣੇ ਸਾਈਡ 'ਤੇ, ਉਹ ਆ ਗਿਆ ਜਾਲ 'ਤੇ। ਹਾਂ ਹਾਂ, ਇਹ ਉਹ ਬੱਚਾ ਵੀ ਮੁੜ ਆਇਆ ਸੀ ਦੂਜਾ, ਫਿਰ ਛਤਰੀ ਭੜਕਾਉਣ ਲੱਗੇ, ਦੁਬਾਰੇ ਭੜਕਾਉਣ ਲੱਗੇ। ਚਲੋ ਬੱਚੇ ਨੂੰ ਦੇਖਦੇ ਹਾਂ ਆਉਂਦਾ, ਫੇਰ ਤੁਹਾਨੂੰ ਮਿਲਦੇ ਹਾਂ। ਓਨਾ ਟਾਈਮ ਛਤਰੀ ਭੜਕਾ ਲਈਏ। ਤੇ ਉਹ ਬੱਚਾ ਆ ਗਿਆ ਸੀ ਆਪਣਾ, ਉੱਥੇ ਬਹਿ ਗਈ ਸਾਈਡ 'ਤੇ ਕੋਠੀ 'ਤੇ। ਤੇ ਉਦੋਂ ਬਾਅਦ ਆਪਣਾ ਇੱਕ ਬੱਚਾ ਥੱਲੇ ਵਗ ਗਿਆ ਸੀ, ਉਹ ਬਿਠਾਉਣ ਲੱਗੇ। ਉਹ ਬਿਠਾਉਂਦੇ ਬਿਠਾਉਂਦੇ ਸਾਈਡ 'ਤੇ ਜਾਣ ਲੱਗ ਗਿਆ ਜੀ, ਨਾਲ ਦੇ ਕੋਠੇ 'ਤੇ। ਲੋ ਜੀ, ਆ ਬਹਿ ਗਿਆ ਸਾਈਡ 'ਤੇ ਬੱਚਾ, ਤੇ ਹੁਣ ਇਹਦੀ ਉਡੀਕ। ਲੋ ਜੀ, ਆ ਗਿਆ ਇਹ ਵੀ ਛਤਰੀ 'ਤੇ ਬੱਚਾ। ਤੇ ਉਦੋਂ ਬਾਅਦ ਆਪਾਂ ਨੇ ਕੁੱਟਤੀ ਸੀ ਰੋੜੀ। ਰੋੜੀ ਕੁੱਟਣ ਤੋਂ ਬਾਅਦ ਮਿਲਦੇ। ਲਓ ਜੀ, ਬੱਚੇ ਛੱਡੇ ਵੇ ਛਤਰੀ ਤੇ ਕੱਢੇ ਹੋਏ ਨੇ, ਇੱਕ ਰਹਿ ਗਿਆ ਬਾਹਰ ਬੱਚਾ, ਬਾਕੀ ਸਭ ਆ ਗਏ। ਤੇ ਇੱਧਰ ਦਾਣਾ ਪਾਣੀ ਵੀ ਰੱਖਤਾ, ਇੱਧਰ ਵੀ ਰੱਖਤੇ ਦਾਣਾ ਪਾਣੀ। ਤੇ ਬਾਕੀ ਸਾਰੇ ਬੱਚੇ ਕੱਢੇ ਹੋਏ ਨੇ ਬਾਹਰ, ਇੱਕ ਨਹੀਂ ਆਇਆ, ਹੋਰ ਬਾਕੀ ਸਾਰੇ ਆ ਗਏ। ਬਾਕੀ ਅੱਧੇ ਜਾਲ 'ਚ ਬੈਠੇ ਆ। ਬੱਚੇ ਹਜੇ ਬੈਠੇ ਨੇ, ਇਹ ਵੀ ਹੁਣ ਅੰਦਰ ਆ ਗਏ, ਅੰਦਰ ਆਉਣ ਦੀ ਝਾਕ ਕਰਦੇ ਆ। ਆ ਜਾ, ਆ ਜਾ, ਆ ਜਾ। ਇਹ ਵੀ ਹੁਣ ਆ ਬਹਿ ਗਿਆ ਥੱਲੇ, ਇਹਨੂੰ ਚੱਕ ਕੇ ਬਿਠਾ ਦਿੰਦੇ ਹਾਂ। 2 ਮਿੰਟ।
ਇਹਨੂੰ ਅੰਦਰ ਹੀ ਤਾੜ ਦਿੰਦੇ ਆ। ਲੋ ਜੀ, ਆਪਣਾ ਇੱਕ ਬੱਚਾ ਆ ਗਿਆ ਜੀ ਥੱਲੇ, ਉਹ ਆਪਾਂ ਤਾੜ ਦਿੰਦੇ ਆ ਅੰਦਰ। ਤਾੜਤਾ, ਹੁਣ ਚੱਲਦੇ ਹਾਂ ਬਾਹਰ। ਬਾਕੀ ਬੱਚੇ ਵੀ ਹੁਣ ਅੰਦਰ ਆਉਣ ਦੀ ਝਾਕ ਕਰਦੇ ਆ ਕਿਉਂਕਿ ਹਨੇਰਾ ਹੋ ਗਿਆ। ਦੇਖਦੇ ਹਾਂ ਜੇ ਬੱਚਾ ਆ ਗਿਆ ਅੱਧਾ ਘੰਟਾ ਉਡੀਕ ਕੇ ਤਾਂ ਠੀਕ ਆ, ਨਹੀਂ ਆਪਾਂ ਫਿਰ ਆਪ ਹੀ ਬੱਚੇ ਅੰਦਰ ਤਾੜ ਦਾਂਗੇ। ਦੇਖੋ ਫਿਰ ਆਉਂਦਾ ਕਿ ਨਹੀਂ। ਲਓ ਜੀ, ਆਪਣਾ ਇੱਕ ਬੱਚਾ ਵੀ ਹੋਰ ਉੱਡ ਖੜਿਆ, ਇਹਨੂੰ ਵੀ ਦਿੰਦੇ ਆ ਅੰਦਰ ਤਾੜ। ਇੱਧਰ ਇੱਧਰ।